Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਦੱਸ ਦਈਏ, ਵਿਊਅਰਸ, ਜੇ ਤੁਸੀਂ TV84 ਨਾਲ ਜਾਂ ਪ੍ਰੋਗਰਾਮ ਸੱਚੋ ਸੱਚ ਨਾਲ ਫੇਸਬੁੱਕ ਰਾਹੀਂ ਜੁੜੇ ਹੋ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਨਾਲ ਹੀ ਸ਼ੇਅਰ ਕਰੋ ਤੇ ਨਾਲ ਹੀ YouTube ਤੇ ਇਸ ਨੂੰ ਸਬਸਕ੍ਰਾਈਬ ਵੀ ਕਰੋ। Thank you so much. ਇਹ ਵੀ ਦੱਸ ਦਈਏ ਕਿ ਜੋ ਸਾਡੇ ਪ੍ਰੋਗਰਾਮ ਦਾ ਸਮਾਂ ਸੀਮਾ ਹੈ, ਉਹ 7:45 ਤੋਂ ਲੈ ਕੇ 9 ਵਜੇ ਤੱਕ ਹੈ। ਸੋ ਕੀਪ ਵਾਚਿੰਗ TV84। ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੇ ਤੁਹਾਡੇ ਵਿਚਾਰ ਜਾਨਣਾ ਚਾਹਾਂਗੇ। ਜੀ ਡਾਕਟਰ ਸਾਹਿਬ, ਕੀ ਕਹਿਣਾ ਤੁਹਾਡਾ?
ਦੇਖੋ, ਅਸੀਂ 2 ਦਿਨ ਪਹਿਲਾਂ ਇੱਕ ਸੈਗਮੈਂਟ ਦੇ ਵਿੱਚ ਇਹ ਡਿਸਕਸ ਕੀਤਾ ਸੀ ਕਿ ਕਿਵੇਂ ਜਿਹੜੀ ਅਮਰੀਕਾ ਔਰ ਭਾਰਤ ਦੀ 2+2 ਮੀਟਿੰਗ ਹੈ, ਇਹਨਾਂ ਦੇ ਡਿਫੈਂਸ ਸੈਕਟਰੀ ਆਫ ਡਿਫੈਂਸ ਔਰ ਸੈਕਟਰੀ ਆਫ ਸਟੇਟ ਦੀ, ਉੱਥੋਂ ਦੀ ਸੁਸ਼ਮਾ ਤੇ ਨਿਰਮਲਾ ਦੇ ਨਾਲ, ਉਹ ਕਿਵੇਂ ਡਿਜ਼ਾਸਟਰ ਰਹੀ। ਉਹਨਾਂ ਦੇ ਹੀ ਆਪਣੇ ਐਕਸ ਐਮਬੈਸਡਰ ਦਾ ਐਨਾਲਿਸਿਸ ਸੀ ਕਿ ਉਸ ਚੋਂ ਕੁਛ ਨਹੀਂ ਨਿਕਲਿਆ ਔਰ ਅਮਰੀਕਾ ਨੇ ਜਿਹੜਾ ਉਹਨਾਂ ਦਾ ਆਪਣਾ ਸਟਾਂਸ ਟ੍ਰੇਡ ਦੇ ਹਵਾਲੇ ਨਾਲ ਹੋਏ ਜਾਂ H1B ਵੀਜ਼ਿਆਂ ਦੇ ਹਵਾਲੇ ਨਾਲ ਹੋਏ ਜਾਂ ਉਹਨਾਂ ਦੀਆਂ ਡਿਫੈਂਸ ਡੀਲਸ ਦੇ ਹਵਾਲੇ ਨਾਲ ਹੋਏ, ਉਹਦੇ 'ਚ ਉਹਨਾਂ ਨੇ ਕੋਈ ਜਿਹੜਾ ਉਹ ਰਿਆਇਤ ਨਹੀਂ ਦਿੱਤੀ। ਔਰ ਇਹ ਇੱਕ ਫੋਟੋ ਆਪ ਜਿਹਨੂੰ ਕਹਿੰਦੇ ਨੇ, ਤਸਵੀਰਾਂ ਜ਼ਰੂਰ ਨਵੀਆਂ ਸਾੜੀਆਂ ਬੰਨ੍ਹ ਕੇ ਬੀਬੀਆਂ ਨੇ ਇਹਨਾਂ ਦੇ ਨਾਲ ਲਵਾ ਲਈਆਂ ਔਰ ਜਿਵੇਂ ਤੁਸੀਂ ਅਮਰੀਕਨਾਂ ਦੀ ਫੇਕ ਜਿਹੀ ਸਮਾਈਲ ਦੇਖਦੇ ਹੋ, ਉਸ ਕਿਸਮ ਦਾ ਈਵਨ ਬਾਡੀ ਲੈਂਗੁਏਜ, ਉਹ ਤਸਵੀਰਾਂ ਚੋਂ ਵੀ ਉਹਦਾ ਝਲਕਾਰਾ ਮਿਲਦਾ। ਹੁਣ ਔਰ ਇਸ ਗੱਲ ਨੂੰ ਉਹਨਾਂ ਦੇ ਇਸ ਸਾਰੇ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ 2 ਦਿਨ ਬਾਅਦ ਪ੍ਰੈਜ਼ੀਡੈਂਟ ਟਰੰਪ, ਜਿਹੜੇ ਕਿ ਅੱਜ ਕੱਲ੍ਹ ਆਪਣੇ ਆਪ ਨੂੰ ਦੁਬਾਰਾ ਐਸਟੈਬਲਿਸ਼ ਕਰਨ ਦੇ ਚੱਕਰ 'ਚ, ਕਿਉਂਕਿ ਆਉਣ ਵਾਲੀਆਂ ਜਿਹੜੀਆਂ ਕਾਂਗਰਸ ਚੋਣਾਂ ਨੇ ਮਿਡ ਟਰਮ, ਕਿਉਂਕਿ ਅਮਰੀਕਾ ਦੇ ਵਿੱਚ ਕਾਂਗਰਸਮੈਨ ਦੀ ਟਰਮ ਜਿਹੜੀ ਹੈ ਉਹ 2 ਸਾਲ ਹੁੰਦੀ ਹੈ, ਐਵਰੀ 2 ਇਅਰਸ ਇਲੈਕਸ਼ਨਸ ਹੁੰਦੀਆਂ ਨੇ। ਸੋ ਜ਼ਾਹਰ ਹੈ ਕਿ ਵੀ ਜਿਹੜੀਆਂ ਜੇ ਇਸ ਮਿਡ ਟਰਮ ਦੇ ਵਿੱਚ ਇਹ ਲੂਜ਼ ਕਰਦੇ ਨੇ ਕੁਝ ਸੀਟਾਂ ਔਰ ਹਾਊਸ ਦੇ ਵਿੱਚ ਡੈਮੋਕ੍ਰੈਟਸ ਦੀ ਮੈਜੋਰਟੀ ਹੁੰਦੀ ਹੈ, ਤੇ ਇਹ ਇੱਕ ਇਹਦੀ ਇੰਪੀਚਮੈਂਟ ਦਾ ਰਸਤਾ ਪੱਧਰਾ ਹੋ ਜਾਏਗਾ। ਸੋ ਇਹ ਸਾਊਥ ਡਕੋਟਾ ਦੇ ਵਿੱਚ ਸਿਊਕਸ ਫਾਲਜ਼ ਹੈ, ਉਸ ਦੇ ਵਿੱਚ ਫੰਡ ਰੇਜ਼ਿੰਗ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਗਏ ਔਰ ਉਹਦੇ ਚ ਉਹਨਾਂ ਨੇ ਜੋ ਕਿਹਾ ਉਹ ਭਾਰਤ ਦੇ ਆਪਣੇ ਮੀਡੀਆ ਨੇ ਹੀ ਦਿੱਤਾ। "India wants trade deal with US despite tough stance", ਕਿ ਅਸੀਂ ਬੜਾ ਸਖਤ ਰਵੱਈਆ ਰੱਖਿਆ, ਪਰ ਇਹਦੇ ਬਾਵਜੂਦ ਭਾਰਤ ਜਿਹੜਾ ਉਹ ਲੰਮਾ ਪਿਆ ਹੋਇਆ, ਉਹ ਝੁਕਿਆ ਹੋਇਆ ਕਿ ਵੀ ਸਾਡੇ ਨਾਲ ਟ੍ਰੇਡ ਡੀਲ ਕਰੋ। President Trump has said India wants a trade deal with the US despite tough stance taken by his administration on the issue. Trump wants to stop the subsidies that growing economies like India and China have been receiving as he wants the US, which he considered as a developing nation, to grow faster than any other nation. He often accuses India of imposing 100% tariffs on American products. ਉਹਨਾਂ ਨੇ ਕਿਹਾ ਜੀ, ਇਹ ਜੇ ਚਾਈਨਾ India ਦੀਆਂ ਇਕਨੋਮੀਜ਼ ਤੇਜ਼ੀ ਨਾਲ ਗਰੋ ਹੋ ਸਕਦੀਆਂ, ਸਾਡੀ ਗਰੋਥ ਕਿਉਂ ਲੋ ਹੈ?
ਜੀ।
ਇਹਨਾਂ ਦਾ ਵੀ ਲਾਓ ਪੂਰਾ। ਔਰ ਇਸ ਦੇ ਉੱਤੇ ਨੇ ਕਿਹਾ ਕਿ ਫਰੈਂਕਲੀ, ਇਹ ਹੁਣ ਉਹਦੇ ਐਗਜ਼ੈਕਟ ਵਰਡ ਨੇ, "Frankly, I'll tell you, India called us on the other day." ਮੈਂ ਤੁਹਾਨੂੰ ਦੱਸਦਾ ਵੀ ਉਹਨਾਂ ਨੇ, ਭਾਰਤ ਨੇ ਸਾਨੂੰ ਕਾਲ ਕੀਤਾ।
ਜੀ।
"They said they would like to start doing a trade deal, first time." ਉਹਨਾਂ ਨੇ ਕਿਹਾ ਪਹਿਲੀ ਵਾਰ ਹੈ ਕਿ ਉਹ ਹੁਣ ਮੰਨ ਗਏ ਨੇ ਕਿ ਜੇ ਅਸੀਂ ਤੁਹਾਡੇ ਨਾਲ ਜਿਹੜੀ ਆ ਉਹ ਟ੍ਰੇਡ ਡੀਲ ਕਰਨਾ ਚਾਹੁੰਦੇ। Trump said without mentioning who called whom, "They wouldn't talk about it with previous administrations." ਪਹਿਲਾਂ ਇਹ ਕਦੇ ਤਿਆਰ ਹੀ ਨਹੀਂ ਸੀ ਇਸ ਕਿਸਮ ਦੀ ਗੱਲ ਕਰਨ ਨੂੰ। "They were very happy with the way it was," Trump told his supporters at a joint fundraising committee reception in Sioux Falls in South Dakota. ਫਿਰ ਉਹਨੇ ਕਿਹਾ ਜੀ, "We have very talented people. They said, why are you calling? Because of President Trump." ਕਹਿੰਦਾ ਉਹਨਾਂ ਨੇ ਪੁੱਛਿਆ ਜੀ, ਸਾਡੇ ਕੋਲ ਹੈ, ਤੁਸੀਂ ਕਿਉਂ ਸਾਨੂੰ ਕਾਲ ਕਰ ਰਹੇ ਹੋ ਇਹ India ਦੇ ਕੰਟੈਕਸਟ?
ਜੀ।
ਉਹਨੇ ਕਿਹਾ ਜੀ, ਇਹ ਪ੍ਰੈਜ਼ੀਡੈਂਟ ਟਰੰਪ ਕਰਕੇ। "I was going to wait a little while. We are going to, like they want to do it," Trump said without giving. ਉਹਨੇ ਕਿਹਾ ਜੀ, ਅਸੀਂ ਬਿਲਕੁਲ ਅਸੀਂ ਵੀ ਡੀਲ ਕਰਾਂਗੇ, ਅਸੀਂ ਜੋ ਤੁਸੀਂ ਸਾਡੀਆਂ ਟਰਮਸ ਦੇ ਉੱਤੇ ਜੇ ਡੀਲ ਕਰਨਾ ਚਾਹੁੰਦੇ ਹੋ। ਫਿਰ ਉਹਨਾਂ ਨੇ ਕਿਹਾ ਕਿ some of them are tough relationship because they are really been taken advantage of our country for many, many decades, but I am friendly, they respect me, I respect them, they are respecting our country again. ਉਹਨੇ ਕਿਹਾ ਜੀ, ਬੜੀ ਦੇਰ ਸਾਡਾ ਫਾਇਦਾ ਚੱਕਿਆ, ਹੁਣ ਅਸੀਂ ਟਫ ਹੋ ਗਏ ਹਾਂ, ਪਰ ਉਹ ਸਾਡੇ ਤੋਂ ਬਹੁਤ ਸਾਡਾ ਰਿਸਪੈਕਟ ਕਰਦੇ ਨੇ। ਔਰ ਉਹਨਾਂ ਨੇ ਕਿਹਾ, "If countries like India and China can grow at a fast pace, why not the US?" ਔਰ ਉਹਨਾਂ ਨੇ ਕਿਹਾ, "I have said you fixed a trade deal. When India has 6-7% growth rate, China has, yeah, used to have 11-12%, they are still at 6 or 7. When they are at 7%, they are feeling badly, and I'd say, how come we have to be at 1%? Well, really." ਇਹ ਸਾਰਾ ਅੱਗੋਂ ਜਿਵੇਂ ਉਹਦੇ ਯੱਕੜ ਮਾਰਨ ਦਾ ਸਟਾਈਲ ਹੈ।
ਜੀ।
ਪਰ ਇੱਕ ਗੱਲ ਇਸ ਚੋਂ ਬਿਲਕੁਲ ਜ਼ਾਹਰ ਹੁੰਦੀ ਹੈ ਕਿ India ਇਹਦੇ ਬਾਵਜੂਦ ਕਿ ਵੀ ਇਹ ਉਹਨੂੰ ਟਰੈਸ਼ ਕਰ ਰਹੇ ਨੇ, ਉੱਥੇ ਜਾ ਕੇ ਵੀ ਇਹਨਾਂ ਦੇ ਨੂੰ ਕੁਝ ਨਹੀਂ ਫੜਾਇਆ ਹੈ, ਹੱਥ ਪੱਲੇ ਇਹਨਾਂ ਦੇ ਨਹੀਂ ਪਾਇਆ, ਉਹ ਲੰਮੇ ਪਏ ਹੋਏ ਨੇ ਕਿ ਜੀ ਸਾਨੂੰ ਕਰੋ। ਔਰ ਅਮਰੀਕਨਾਂ ਨੂੰ ਆਉਂਦਾ ਕਿ ਵੀ ਹੁਣ ਉੱਥੇ ਉਹ ਕਹਿੰਦੇ ਹੋਣੇ ਜੀ, ਇਹ ਖਬਰ ਲੱਗ ਗਈ, ਸਾਡਾ ਤਾਂ ਜਲੂਸ ਨਿਕਲ ਜਾਏਗਾ, ਸਾਨੂੰ ਵੀ ਕੁਝ ਦਿਓ। ਨਾਲ ਦੀ ਨਾਲ ਹੀ ਦੂਜੀ ਖਬਰ ਆ ਗਈ, "India qualifies fully for nuclear supplier group entry US."
ਜੀ।
ਹੁਣ ਇਹ 48 ਦੇਸ਼ਾਂ ਦਾ ਇੱਕ ਗਰੁੱਪ ਹੈ ਨਿਊਕਲੀਅਰ ਸਪਲਾਇਰ ਗਰੁੱਪ, ਜਿਹਦੇ ਵਿੱਚ ਭਾਰਤ ਮੈਂਬਰ ਨਹੀਂ ਹੈ, ਕਿਉਂਕਿ ਇਸ ਗਰੁੱਪ ਦੇ ਵਿੱਚ ਕੰਸੈਂਸਸ ਦੇ ਨਾਲ ਫੈਸਲਾ ਹੁੰਦਾ ਹੈ ਕਿਹਨੂੰ ਬਣਾਉਣਾ ਨਹੀਂ, ਇੱਕ ਦੇਸ਼ ਵੀ ਉਹਨੂੰ ਬਲੌਕ ਕਰ ਸਕਦਾ ਹੈ।
ਜੀ
ਸੋ ਚਾਈਨਾ ਉਹਨੂੰ ਬਲੌਕ, ਚਾਈਨਾ ਕਹਿੰਦਾ ਕਿ ਵੀ India ਨੇ ਨਾ ਤਾਂ NPT sign ਕੀਤੀ ਹੈ, ਨਿਊਕਲੀਅਰ ਨਾਨ ਪ੍ਰੋਲੀਫਰੇਸ਼ਨ ਟ੍ਰੀਟੀ, ਨਾ India ਨੇ CTBT sign ਕੀਤੀ ਹੈ, ਕੰਪਰੀਹੈਂਸਿਵ ਨਿਊਕਲੀਅਰ ਟੈਸਟ ਬੈਨ ਟ੍ਰੀਟੀ।
ਜੀ।
ਕਿਹੜੇ ਬਿਨਾ ਦੇ ਉੱਤੇ ਤੁਸੀਂ ਇਹਨਾਂ ਨੂੰ ਜਿਹੜਾ ਨਿਊਕਲੀਅਰ ਸਪਲਾਇਰ ਗਰੁੱਪ ਦਾ ਮੈਂਬਰ ਬਣਾ ਰਹੇ ਹੋ? ਤੇ ਜੇ India ਕੁਆਲੀਫਾਈ ਕਰਦਾ, ਫਿਰ ਪਾਕਿਸਤਾਨ ਵੀ ਕਰਦਾ।
ਬਿਲਕੁਲ।
ਔਰ ਇਸ ਕਰਕੇ ਹੁਣ ਉਹਨਾਂ ਨੇ, ਕਿਉਂਕਿ ਟ੍ਰੇਡ ਦੇ ਵਿੱਚ India ਲੰਮਾ ਪਿਆ ਹੋਇਆ, ਉੱਥੇ ਵੀ ਉਹਨਾਂ ਨੇ ਇਹਨਾਂ ਨੂੰ ਕੁਝ ਨਹੀਂ ਦਿੱਤਾ ਹੈ, ਤੇ ਅਮਰੀਕਾ ਨੇ ਕਿਹਾ, ਇਹਨਾਂ ਨੇ ਕਿਹਾ ਹੋਣਾ ਜੀ ਸਾਨੂੰ ਘੱਟੋ ਘੱਟ ਆਪਣੇ ਲੋਕਾਂ ਨੂੰ ਦੱਸਣ ਲਈ ਕੋਈ ਸਟੇਟਮੈਂਟ ਹੀ ਦੇ ਦਿਓ। ਤੇ ਇਹਦੇ 'ਚ ਉਹਨੇ ਕਿਹਾ, "Battling for India's admission, a senior Trump administration official blamed China for persistently stonewalling the path to consensus for its membership bid. Officially, China objects to India's entry on the procedural ground that it is not signatory to the Nuclear Non-Proliferation Treaty. However, it is believed to be China's way of ensuring India doesn't get into the grouping that allows nuclear trade without Pakistan being allowed to as well." ਉਹਨਾਂ ਕਿਹਾ ਬਿਲਕੁਲ ਠੀਕ ਹੈ ਉਹਨਾਂ ਦਾ ਸਟੈਂਡ, ਲੇਕਿਨ ਇਸ ਖਬਰ ਦੇ ਨਾਲ ਹੀ ਹੁਣ ਇਹ ਇੰਡੀਅਨਸ ਕਹਿਣਗੇ, ਦੇਖੋ ਜੀ, ਅਮਰੀਕਾ ਪਹਿਲਾਂ ਵੀ ਕਹਿੰਦਾ ਵੀ ਤੁਹਾਨੂੰ ਮੈਂਬਰ, ਪਰ ਜਦੋਂ ਤੱਕ ਇੱਕ ਵੀ ਮੈਂਬਰ ਜਿਹੜਾ, ਔਰ ਚਾਈਨਾ ਨੇ ਕਿਹਾ ਕਿ ਵੀ ਜਦੋਂ ਤੱਕ ਇਹ ਸਾਈਨ ਨਹੀਂ ਕਰਦੇ ਇਹਨਾਂ ਟ੍ਰੀਟੀਜ਼ ਤੇ ਔਰ ਪਾਕਿਸਤਾਨ ਨੂੰ ਵੀ ਜਿਹੜਾ ਉਹ ਅਲਾਉ ਨਹੀਂ ਕੀਤਾ ਜਾਂਦਾ, ਉਦੋਂ ਤੱਕ ਅਸੀਂ ਜਿਹੜਾ ਇਹਨੂੰ India ਨੂੰ ਮੈਂਬਰ ਨਹੀਂ ਬਣਨ ਦਿਆਂਗੇ।
ਜੀ। ਜੀ।
ਔਰ ਹੁਣ ਇਹ ਜਿਹੜੀ ਡੈਸਪਰੇਸ਼ਨ ਹੈ, ਜਿਹਨੂੰ ਟਰੰਪ ਨੇ ਕਿਹਾ ਕਿ ਵੀ ਜਿਹੜੀ ਹੈ ਉਹ ਕਾਲ ਕਰਕੇ ਕਹਿ ਰਹੇ ਨੇ ਜੀ ਅਸੀਂ ਟ੍ਰੇਡ ਕਰਨਾ ਚਾਹੁੰਦੇ ਹਾਂ, ਇਹ ਅੱਜ ਦੀ ਨਹੀਂ ਹੈ, ਕਿਉਂਕਿ ਦੇਖੋ, ਜਦੋਂ ਤੁਸੀਂ ਡਿਪਲੋਮੇਸੀ ਦੇ ਵਰਲਡ 'ਚ ਜਾਂ ਜਦੋਂ ਵੀ ਈਵਨ ਜੰਗਾਂ ਹੁੰਦੀਆਂ ਨੇ, ਜੰਗਾਂ ਦੇ ਦੌਰਾਨ ਉਸ ਤੋਂ ਬਾਅਦ ਜਿਹੜੇ ਸਮਝੌਤੇ ਹੁੰਦੇ ਨੇ, ਤੁਸੀਂ ਹਰ ਇੱਕ ਨੂੰ ਐਵੈਲੂਏਟ ਕਰਦੇ ਹੋ ਕਿ ਜਿਹਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਵੀ ਕੌਣ ਕਿੰਨੇ ਪਾਣੀ 'ਚ ਹੈ।
ਜੀ। ਜੀ।
ਹੁਣ ਮੋਦੀ ਇੱਥੇ ਜੂਨ 26 2017 ਨੂੰ ਅਮਰੀਕਾ 'ਚ ਆਇਆ ਔਰ ਜਿਵੇਂ ਉਹਨੇ ਇੱਥੇ ਆ ਕੇ ਬਿਹੇਵ ਕੀਤਾ, ਉਹ ਜ਼ਾਹਰ ਹੈ ਅਸੀਂ ਡਿਸਕਸ ਕਰਦੇ ਹਾਂ ਵੀ ਕਿਵੇਂ ਉਹਨੇ ਆਪਣਾ ਜਲੂਸ ਕਢਵਾਇਆ।
ਜੀ।
ਪਰ ਕੁਝ ਚੀਜ਼ਾਂ ਜਿਹੜੀਆਂ ਜਦੋਂ ਕੋਈ ਪੱਤਰਕਾਰ ਜਾਂ ਰਾਈਟਰ, ਆਥਰ ਡੀਪ ਕਿਸੇ ਚੀਜ਼ ਨੂੰ ਖੰਗਾਲਦਾ, ਰਿਸਰਚ ਕਰਦਾ, ਉਸ ਆਪਣੇ ਕਨੈਕਸ਼ਨ ਵਰਤਦਾ, ਉਦੋਂ ਫਿਰ ਹੋਰ ਵੀ ਬਹੁਤ ਸਾਰੀਆਂ ਖਾਮੀਆਂ ਸਾਹਮਣੇ ਆਉਂਦੀਆਂ ਨੇ। ਬੜਾ ਵਰਲਡ ਫੇਮ ਦਾ ਜਿਹੜਾ ਪੱਤਰਕਾਰ ਰਿਹਾ ਔਰ ਰਾਈਟਰ ਹੈ ਬੌਬ ਵੁੱਡਵਰਡ, ਉਹਨੇ ਇੱਕ ਕਿਤਾਬ ਜਿਹੜੀ ਲਿਖੀ ਹੈ, Fear: Trump in the White House, ਔਰ ਇਹ ਕਿਤਾਬ 448 ਪੇਜਿਸ ਦੀ ਹੈ, ਜਿਸ ਦੀ ਅੱਜਕੱਲ ਬੜੀ ਚਰਚਾ ਹੈ।
ਜੀ।
ਔਰ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਵਾਈਟ ਹਾਊਸ ਦੇ ਵਿੱਚ ਕਿਸ ਕਿਸਮ ਦੀ ਸ਼ਬਦਾਵਲੀ, ਲਫ਼ਜ਼ ਇਸਤੇਮਾਲ ਟਰੰਪ ਕਰਦਾ ਹੈ, ਅੰਦਰ ਚੱਲ ਕੀ ਰਿਹਾ ਹੈ, ਕਿਵੇਂ ਸਾਰਾ ਸਿਸਟਮ ਇਨ ਡਿਸਅਰੇ ਹੈ, ਕਿਵੇਂ ਜਿਹੜਾ ਇਹ ਬਿਲਕੁਲ ਇੱਕ ਜੋਕ ਬਣਾ ਦਿੱਤਾ ਹੈ ਵਾਈਟ ਹਾਊਸ ਨੂੰ। ਔਰ ਉਹਦੇ 'ਚ ਥੋੜਾ ਜਿਹਾ ਹਿੱਸਾ ਭਾਰਤ ਨਾਲ ਸੰਬੰਧਿਤ ਮੋਦੀ ਦੀ ਵਿਜ਼ਿਟ ਨੂੰ ਲੈ ਕੇ ਵੀ ਹੈ, ਜਿਹੜੀ ਕਿ 26 ਜੂਨ 2017 ਦੇ ਵਿੱਚ ਹੋਈ। ਔਰ ਉਹਦੇ 'ਚ ਜਿਹੜੀ ਗੱਲ ਉਹਦੇ 'ਚ ਦਿਲਚਸਪੀ ਵਾਲੀ ਹੈ ਕਿ ਵੀ ਜਿਵੇਂ ਬਰਾਕ ਓਬਾਮਾ ਜਦੋਂ ਦਿੱਲੀ ਗਏ ਤੇ ਕਿਵੇਂ ਮੋਦੀ ਨੇ ਕਿੰਨੇ ਲੱਖ ਦਾ ਉਹ ਸੂਟ ਪਾਇਆ ਜਿਹਦੇ ਤੇ NMNM ਲਿਖਿਆ ਸੀ, ਨਮੋ ਨਮੋ ਨਰਿੰਦਰ ਮੋਦੀ ਸਾਰੇ ਨੂੰ ਹੀ, ਔਰ ਉਹਦੇ ਤੇ ਬੜਾ ਜਲੂਸ ਨਿਕਲਿਆ ਵੀ ਇਸ ਲੈਵਲ ਦਾ ਕੰਪਲੈਕਸ।
ਜੀ।
ਬਾਅਦ 'ਚ ਉਹਨੇ ਕਿਹਾ ਜੀ ਨਹੀਂ ਨਹੀਂ, ਉਹ ਸੂਟ ਅਸੀਂ ਨਿਲਾਮੀ ਤੇ ਕਰਕੇ ਵੇਚ ਦਿੱਤਾ ਹੈ ਔਰ ਉਹਨੂੰ ਜਿਹੜਾ ਨਾਨ ਪ੍ਰੋਫਿਟ ਨੂੰ, ਪਰ ਉਹਨੇ ਸ਼ੋਅ ਕਰ ਦਿੱਤਾ ਸੀ ਵੀ ਕਿਸ ਲੈਵਲ ਦਾ ਕੰਪਲੈਕਸ। ਹੁਣ ਜਿਹੜੇ ਉੱਥੇ ਬੈਠ ਕੇ ਲੋਕਾਂ ਨੂੰ ਉੱਲੂ ਬਣਾਉਂਦੇ ਨੇ ਕਿ ਜੀ ਦੇਖੋ ਸਾਡੇ ਪ੍ਰਾਚੀਨ ਭਾਰਤ 'ਚ ਕਿਸ ਲੈਵਲ ਦੀ ਸਰਜਰੀ ਸੀ, ਹਾਥੀ ਦਾ ਸਿਰ ਜਿਹੜਾ ਹੈ ਉਹ ਬੰਦੇ ਨੂੰ ਲਾਤਾ, ਗਣੇਸ਼ ਦੀ ਉਦਾਹਰਣ ਹੈ, ਸਾਡੇ ਪਲਾਸਟਿਕ ਸਰਜਨਸ ਨੇ ਹੀ ਉਹ ਸਰਜਰੀ ਕੀਤੀ। ਅਸੀਂ ਤਾਂ ਜਹਾਜ਼ ਉਡਾਉਂਦੇ ਸੀ, ਸਾਡੀਆਂ ਨਿਊਕਲੀਅਰ ਮਿਜ਼ਾਈਲਾਂ ਸੀ, ਇਹ ਤਾਂ ਹੁਣ ਭੇਜਿਆ ਇਹਨਾਂ ਨੇ ਮੂਨ ਤੇ ਬੰਦਾ, ਸਾਡੇ ਉਦੋਂ ਪਹਿਲਾਂ ਹੀ ਸੀ ਬੰਦੇ ਉੱਥੇ ਘੁੰਮਦੇ। ਲੇਕਿਨ ਕੰਪਲੈਕਸ ਕੀ ਹੈ? ਇਨਫੀਰੀਅਰਿਟੀ ਕੰਪਲੈਕਸ। ਹੁਣ ਕੈਂਪ ਡੇਵਿਡ ਜਿੱਥੇ ਪ੍ਰੈਜ਼ੀਡੈਂਸ਼ੀਅਲ ਰਿਜ਼ੋਰਟ ਹੈ ਔਰ ਜਿਹਦੇ ਨਾਲ ਤੁਸੀਂ ਬਹੁਤ ਨੇੜਤਾ ਦਿਖਾਣੀ ਹੁੰਦੀ ਹੈ, ਜਿਵੇਂ ਕਾਰਟਰ ਦੇ ਜ਼ਮਾਨੇ ਦੇ ਵਿੱਚ ਜਦੋਂ ਜਿਹੜੀ ਇਹ ਡੀਲ ਹੋਈ ਜਿਹਦੇ 'ਚ ਕਿ ਇਜਿਪਟ, ਸੀਰੀਆ ਇਹ ਹੋਏ, ਉਹ ਕੈਂਪ ਡੇਵਿਡ 'ਚ ਹੋਈ, ਜਾਂ ਕੋਈ ਬ੍ਰਿਟਿਸ਼ ਪ੍ਰਾਈਮ ਮਿਨਿਸਟਰ ਆਏ ਜਾਂ ਦੂਜੇ, ਉਹਨੂੰ ਉਹ ਉੱਥੇ ਲੈ ਜਾਂਦੇ ਨੇ। ਜਿਸ ਲੈਵਲ ਦੇ ਉੱਤੇ ਉਹਨਾਂ ਨੇ ਇਹ ਸ਼ੋਅ ਕਰਨਾ ਹੋਏ ਕਿ ਸਾਡੀ ਜਿਹੜੀ ਰਿਲੇਸ਼ਨਸ਼ਿਪ ਹੈ ਬਹੁਤ।
ਜੀ।
ਹੁਣ ਮੋਦੀ ਦਾ ਕੰਪਲੈਕਸ ਇਹ ਸੀ ਕਿ ਜੀ ਮੈਂ ਜੇ ਅਮਰੀਕਾ ਆਣਾ ਤੇ ਮੈਨੂੰ ਤਾਂ ਵਾਈਟ ਹਾਊਸ 'ਚ ਹੁਣ ਉਹ ਗਾਂ ਮੂਤਰ ਤਾਂ ਪਰੋਸਣਾ ਨਹੀਂ ਹੈ ਉਹਨਾਂ ਨੇ ਅਮਰੀਕਨਾਂ ਨੇ, ਨਹੀਂ ਤਾਂ ਉਹਨਾਂ ਨੇ ਤਾਂ ਉਹੀ ਮੰਗਣਾ ਸੀ।
ਜੀ।
ਹਾਂਜੀ, ਹੋਰ ਇਹਨੇ ਅੱਛਾ ਫਸਟ ਲੇਡੀ ਆਈ ਨਹੀਂ ਮਿਸ਼ੇਲ ਓਬਾਮਾ, ਕਿਉਂਕਿ ਇਹ ਵੀ ਵਾਈਟ ਹਾਊਸ ਦਾ ਵੀ ਜਿਹੜਾ ਜੇ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਨੇ ਆਣਾ ਉਹਨਾਂ ਦੀਆਂ ਘਰ ਵਾਲੀਆਂ ਨਾਲ ਹੁੰਦੀਆਂ ਨੇ, ਸੋ ਇਹ ਤਾਂ ਵੈਸੇ ਹੀ ਭਗੌੜਾ ਹੈ।
ਬਿਲਕੁਲ।
ਸੋ ਉਹ ਵੀ ਉਹਨਾਂ ਨੇ, ਸੋ ਇੱਥੇ ਉਹਨਾਂ ਨੇ ਫਾਰਮਲ ਜਿਹਾ ਉਹਨੂੰ ਜਿਹੜਾ ਪਤਾ ਨਹੀਂ ਕੀ ਦਿੱਤਾ ਹੋਣਾ, ਪਕੌੜੇ ਪਕੂੜੇ ਸੱਦ ਕੇ ਉਹ ਕਢਾਤੇ ਹੋਣੇ ਨੇ, ਜਾਂ ਆਪ ਹੀ ਵੜ ਗਿਆ ਹੋਣਾ ਕਿ ਮੈਂ ਨਿਕਾਲਤਾ ਹੂੰ, ਮੈਂ ਵੀ ਚਾय ਬਣਾਤਾ ਰਹਾ ਹੂੰ। ਸੋ ਉਹ ਤਾਂ ਪਤਾ ਨਹੀਂ ਕੀ ਹੋਇਆ, ਲੇਕਿਨ ਮੋਦੀ ਦੀ ਇਹ ਸੀ ਇੱਛਾ ਕਿ ਮੈਨੂੰ ਜਿਹੜਾ ਟਰੰਪ ਨਾ ਉੱਥੇ ਕੈਂਪ ਡੇਵਿਡ ਦੇ ਵਿੱਚ ਇੱਕ ਵਾਰੀ ਲਿਜਾ ਕੇ ਫੋਟੋ ਲੱਥ ਜਾਏ ਔਰ ਇਹ ਹੋਇਆ ਕਿ ਜੀ ਮੈਂ ਡਿਨਰ ਜਿਹੜਾ ਕੈਂਪ ਡੇਵਿਡ ਦੇ ਵਿੱਚ। ਔਰ ਇਹ ਮੈਂ ਨਹੀਂ ਕਹਿ ਰਿਹਾ, ਇਹ ਜਿਹੜੀ ਕਿਤਾਬ ਹੈ ਮਿਸਟਰ ਬੌਬ ਵੁੱਡਵਾਰਡ ਦੀ, ਉਹਦੇ 'ਚ ਇਹ ਇੱਕ ਚੈਪਟਰ ਹੈ ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਹੈ, in the book the then National Security Advisor HR McMaster is seen as battling for a strong relationship with India.
ਜੀ।
ਜਿਹੜਾ ਹੈ ਉਹਨੇ ਕਿਹਾ ਜੀ ਭਾਰਤ ਨਾਲ ਸਾਡੀ ਰਿਲੇਸ਼ਨਸ਼ਿਪ ਚੰਗੀ ਹੋਣੀ ਚਾਹੀਦੀ ਹੈ। Ahead of June 26th visit of Modi, McMaster met with the then White House Chief of Staff Reince Priebus to prepare for the US visit of the Indian Prime Minister. ਉਹ ਉਹਨਾਂ ਨੂੰ ਮਿਲਿਆ ਜਿਹੜਾ ਵਾਈਟ ਹਾਊਸ ਦਾ ਅਫੀਸ਼ੀਅਲ ਸੀ ਉਹਨੂੰ।
ਜੀ।
The Prime Minister of India, Narendra Modi, who had been courted assiduously by Barack Obama, was coming for a visit to the United States in June to see Trump. ਇਹ ਜੂਨ ਦੇ ਮਹੀਨੇ 'ਚ ਉਹਨੇ ਆਣਾ ਸੀ ਟਰੰਪ ਨੂੰ ਮਿਲਣ, ਜਿਹੜਾ ਕਿ ਪਹਿਲਾਂ ਓਬਾਮਾ ਦੇ ਨਾਲ ਚੰਗੇ ਰਿਲੇਸ਼ਨ ਰਹੇ India ਦੇ। India was the counterweight to Pakistan, which was giving the new administration as much troubles as it had given previous ones by hedging maddeningly on terrorism. ਉਹਨਾਂ ਨੇ ਕਿਹਾ ਜੀ ਉਹ India ਨੂੰ ਵਾਈਟ ਹਾਊਸ ਪਾਕਿਸਤਾਨ ਦਾ ਕਾਊਂਟਰਵੇਟ ਡਿਵੈਲਪ ਕਰ ਰਿਹਾ ਸੀ, ਕਿਉਂਕਿ ਪਾਕਿਸਤਾਨ ਨੇ ਦਹਿਸ਼ਤਗਰਦੀ ਦੇ ਨਾਂ ਥੱਲੇ ਅਮਰੀਕਾ ਨੂੰ ਬਹੁਤ ਤਕਲੀਫ ਦਿੱਤੀ ਹੈ।
ਜੀ।
Modi wanted to go to Camp David and have dinner, bond with Trump. ਉਹਨੇ ਕਿਹਾ ਜੀ ਮੋਦੀ ਚਾਹੁੰਦਾ ਸੀ ਕਿ ਮੈਂ ਉੱਥੇ ਕੈਂਪ ਡੇਵਿਡ 'ਚ ਜਾ ਕੇ ਜਿਹੜਾ ਉਹ ਡਿਨਰ ਖਾਵਾਂ, ਗੋਭੀ ਖਾਵਾਂ ਔਰ ਟਰੰਪ ਦੇ ਨਾਲ ਜਿਹੜਾ ਉਹ ਮੇਰਾ ਬੌਂਡਿੰਗ ਬਣੇ। Woodward writes in the book, "It's not in the cards," Priebus told McMaster. ਹੁਣ ਜਿਹੜਾ ਵਾਈਟ ਹਾਊਸ 'ਚ ਉਹਨਾਂ ਦਾ ਇਹ ਸਾਰੇ ਨੂੰ ਡੀਲ ਕਰਦਾ ਹੈ, ਉਹਨੇ ਮੈਕਮਾਸਟਰ ਨੂੰ ਕਿਹਾ, "It's not in the card, ਇਹ ਭੁੱਲ ਜਾ ਉੱਥੇ ਉਹਨੂੰ ਕੈਂਪ ਡੇਵਿਡ ਨੂੰ ਸੱਦਣਾ ਉੱਥੇ। We are just going to do dinner here. It is what the president wants." ਉਹਨੇ ਕਿਹਾ ਜੀ ਉਹ ਪ੍ਰੈਜ਼ੀਡੈਂਟ ਕਹਿੰਦਾ ਇੱਥੇ ਉਹਨੂੰ ਦੇ ਦਿਓ ਜੋ ਦੇਣਾ, ਉਹ ਉੱਥੇ ਨਹੀਂ ਇਹ। Woodward quotes Priebus as saying, "This made McMaster angry." ਹੁਣ ਜਿਹੜਾ ਮੈਕਮਾਸਟਰ ਜਿਹੜਾ ਕਰ ਰਿਹਾ ਸੀ, ਕਿਉਂਕਿ ਹੁੰਦਾ ਇਹ ਹੈ ਵੀ ਜਦੋਂ ਵੀ ਇਸ ਕਿਸਮ ਦੀ ਵਿਜ਼ਿਟ ਹੁੰਦੀ ਹੈ, ਪਹਿਲਾਂ ਉਹਨਾਂ ਦੇ ਟਾਕਿੰਗ ਪੁਆਇੰਟ ਹੁੰਦੇ ਨੇ, ਉਹਨਾਂ ਦੀ ਮਿਨਿਸਟਰੀ ਜਿਹੜੀ ਹੈ ਇੱਥੇ ਐਮਬੈਸੀ ਉਹ ਦਿੰਦੀ ਹੈ, ਫਿਰ ਇਹਨਾਂ ਦਾ ਹੁੰਦਾ। ਸੋ ਮੈਕਮਾਸਟਰ ਦਾ ਵਿਚੋਲਾ ਸੀ, ਉਹਨੇ ਉਹਦੀ ਡਿਜ਼ਾਇਰ ਦਿੱਤੀ ਕਿ ਮੋਦੀ ਚਾਹੁੰਦਾ ਵੀ ਇੱਕ ਵਾਰੀ ਕੈਂਪ ਡੇਵਿਡ ਜਾ ਕੇ ਮੈਂ ਇੱਕ ਵਾਰੀ ਜੱਫੀ ਪਾ ਲਾਂ ਉਹਨੂੰ, ਟਰੰਪ ਨੂੰ। ਉਹਨਾਂ ਨੇ ਕਿਹਾ ਹੋਣਾ ਵੀ ਗੈਟ ਲੋਸਟ।
Get lost.
ਔਰ he understood the strategic importance of India as sworn enemy of Pakistan. Outreach and strong relations were essential. The later event for Modi was a no frills cocktail reception. No frills cocktail. ਇਹ ਉਹਨੂੰ ਉੱਥੇ ਉਹਨਾਂ ਨੇ ਦਿੱਤਾ ਦਾ ਪਤਾ ਨਹੀਂ ਨਿੰਬੂ ਪਾਣੀ ਪੀਤਾ। ਹਾਂ, ਉੱਥੇ ਹੋਰ ਵੀ ਨਹੀਂ ਸੀ, ਨਿੰਬੂ ਪਾਣੀ ਪੀਂਦਾ ਰਿਹਾ। ਉਹ ਵੀ ਨਹੀਂ ਆਈ ਮਿਸ਼ਲ। ਉਹਨੇ ਕਿਹਾ ਇਹਦੀ ਕਿੱਥੇ ਹੈ ਘਰ ਵਾਲੀ, ਮੈਂ ਇਹਦੇ ਕਿੱਥੇ ਜਾਣਾ ਇਹਦੇ ਸਾਹਮਣੇ। The working dinner was at the White House. Woodward, the famed investigative journalist, writes in the book, "There was no immediate comments from the Prime Minister's office." ਹੁਣ ਜਦੋਂ ਦੀ ਇਸ ਖਬਰ ਨੂੰ ਵੀ ਆਇਆ 2 ਦਿਨ ਹੋ ਗਏ ਨੇ ਔਰ ਅਜੇ ਤੱਕ ਪ੍ਰਾਈਮ ਮਿਨਿਸਟਰ ਆਫਿਸ ਨੇ ਇਹਦਾ ਕੋਈ ਪਾਰਟ ਨਹੀਂ ਦਿੱਤਾ।
ਜੀ।
ਸੋ ਅਸੀਂ ਦੇਖ ਰਹੇ ਹਾਂ ਵੀ ਇਹ ਸਾਰੀ ਇੱਕ ਆਪਣੀ ਕਿਸਮ ਦੀ ਗੇਮ ਚੱਲ ਰਹੀ ਹੈ। ਇੱਕ ਪਾਸੇ India ਨੂੰ ਉਹਨਾਂ ਨੇ ਟਿਕਾ ਲਿਆ ਅਮਰੀਕਾ ਨੇ, ਪਰ ਨਾਲ ਦੀ ਨਾਲ ਕਿਉਂਕਿ India ਨੂੰ ਲੌਂਗ ਟਰਮ ਜਿੱਥੇ ਉਹ ਚਾਈਨਾ ਦੇ ਖਿਲਾਫ ਵਰਤ ਰਹੇ ਨੇ, ਉਸ ਖਿੱਤੇ ਦੇ ਵਿੱਚ ਜਿਹੜਾ ਕੰਬੀਨੇਸ਼ਨ ਰਸ਼ੀਆ ਚਾਈਨਾ, ਰਸ਼ੀਆ ਪਾਕਿਸਤਾਨ ਔਰ India ਦੀਆਂ ਸਾਰੀਆਂ ਹੀ ਨੇਬਰਿੰਗ ਕੰਟਰੀਜ਼ ਚਾਈਨਾ ਦੇ ਔਰਬਿਟ 'ਚ ਨੇ।
ਜੀ।
ਔਰ ਉਹਦੀ ਸਭ ਤੋਂ ਵੱਡੀ ਉਦਾਹਰਣ ਹੈ, ਜੇ ਅਮਰੀਕਾ ਉੱਥੇ ਗੇਮਾਂ ਖੇਡ ਰਿਹਾ ਔਰ ਮੋਦੀ ਦੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਲੰਮੇ ਪਏ ਨੇ ਉਹਨਾਂ ਦੇ ਸਾਹਮਣੇ, ਤੇ ਰਸ਼ੀਆ ਚਾਈਨਾ ਨੂੰ ਇਹ ਭੁੱਲਿਆ ਨਹੀਂ ਹੈ ਕੀ ਕਰ ਰਹੇ ਨੇ। ਇਸ ਪਲੈਨਟ ਦੀ ਹਿਸਟਰੀ 'ਚ ਸਭ ਤੋਂ ਵੱਡੀ ਸਟਰੈਂਥ ਦੀਆਂ ਵਾਰ ਗੇਮਸ ਇਸ ਵੇਲੇ ਰਸ਼ੀਆ ਦੇ ਵਿੱਚ ਚੱਲ ਰਹੀਆਂ, ਰਸ਼ੀਆ ਔਰ ਚਾਈਨਾ ਦੀਆਂ ਟੁਗੇਦਰ, ਜਿਹਦੇ 'ਚ 3 ਲੱਖ ਫੌਜੀ ਜਿਹੜੇ ਨੇ ਉਹ ਹਿੱਸਾ ਲੈ ਰਹੇ ਨੇ।
ਜੀ
ਔਰ ਇਹ ਖਬਰ ਹੈ, "Russia holds biggest war games. Post Cold War, Moscow flexes muscle with 3 lakh troops in Siberia." ਕਿ 3 ਲੱਖ ਜਿਹੜੀ ਫੌਜ ਹੈ ਉਹ ਜਿਹਦੇ ਚ ਰੂਸ ਦੀ ਹੈ, ਚੀਨ ਦੀ ਹੈ। Russia launched today what it called its largest ever military drill since Cold War, with hundreds of thousands of troops taking part along with Chinese soldiers in a show of force NATO condemned as a rehearsal for a large scale conflict. NATO ਨੇ ਕੰਡੈਮ ਕੀਤਾ ਕਿ ਜੀ ਇਹ ਤਾਂ ਫਿਊਚਰ, ਜੇ 3 ਲੱਖ ਫੌਜ ਇਹਦੇ ਚਾਈਨਾ ਔਰ ਰਸ਼ੀਆ ਦੀ ਹੈ ਤੇ ਮੈਸੇਜ ਤਾਂ ਬੜਾ ਕਲੀਅਰ ਹੈ ਕਿ ਵੀ ਇਹ ਜੇ ਤੁਸੀਂ ਇਸ ਕਿਸਮ ਦੀ ਸ਼ਰਾਰਤ ਸੋਚਦੇ ਹੋ ਤੇ ਸਾਡੀ ਡਾਇਰੈਕਸ਼ਨ ਕੀ ਹੈ।
ਜੀ
President Vladimir Putin is expected to attend the games after hosting an economic forum in Vladivostok city, where his Chinese counterpart Xi Jinping is one of prominent guests. The week-long war games, dubbed Vostok 2018, have kicked off in Siberia, the defense minister said. ਪਹਿਲਾਂ ਉਹਨਾਂ ਨੇ ਵੈਸੇ ਖਬਰ ਸਰਬੀਆ ਲਿਖਿਆ, ਮੈਂ ਵੀ ਕਿਹਾ ਵੀ ਸਰਬੀਆ ਤਾਂ ਇੰਡੀਪੈਂਡੈਂਟ ਕੰਟਰੀ ਹੈ।
ਜੀ
This in Siberia, Siberia ਜਿਹੜਾ ਬਿਲਕੁਲ ਉਹਨਾਂ ਦਾ ਕੋਲਡ ਰੀਜਨ ਹੈ। Taking part in the drills are around 300,000 soldiers. ਇਸ ਜੁਆਇੰਟ ਦੇ ਵਿੱਚ 3 ਲੱਖ ਸੋਲਜਰ ਨੇ, 36,000 ਮਿਲਟਰੀ ਵਹੀਕਲ, 36,000 ਫੌਜੀ ਗੱਡੀਆਂ ਨੇ, 80 ਸ਼ਿਪਸ, 80 ਸਮੁੰਦਰੀ ਜਹਾਜ਼ ਨੇ, ਐਂਡ 1000 ਏਅਰਕ੍ਰਾਫਟ, 1000 ਹਵਾਈ ਜਹਾਜ਼ ਨੇ, helicopters and drones. Some 3500 Chinese troops will take part in the game. ਇੰਨੇ ਜਿਹੜੇ ਨੇ ਚਾਈਨਾ ਦੇ ਵੀ ਸੋਲਜਰ ਉਹਦੇ ਵਿੱਚ ਹਿੱਸਾ ਲੈ ਰਹੇ ਨੇ।
ਜੀ
ਫਿਰ ਉਹਨਾਂ ਨੇ ਰਸ਼ੀਆ ਚਾਈਨਾ ਨੇ ਕਿਹਾ ਕਿ ਵੀ Putin praised Russia's increasingly close ties with China as he met with President Xi at the economic forum in Vladivostok on Tuesday. ਉਹਨੇ ਬਹੁਤ ਤਾਰੀਫ ਚਾਈਨਾ ਦੀ ਕੀਤੀ। ਉਹ ਕਿਹਾ ਜੀ, "We have trustworthy ties in political, security and defense affairs," the Russian leader said. "Friendship is getting stronger all the time." The drills, which also include Mongolian soldiers, have been condemned by NATO as rehearsal for large scale conflict. ਹੁਣ ਦਿਲਚਸਪ ਗੱਲ ਹੈ ਵੀ ਮੰਗੋਲੀਆ ਵੀ ਉਹਨਾਂ ਸੋਲਜਰਸ ਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਸੋਲਜਰ। ਔਰ ਇੱਥੇ ਭਾਰਤ ਨੇ ਇੱਕ ਸਟੇਜ ਦੇ ਉੱਤੇ ਮੰਗੋਲੀਆ ਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਚਾਈਨਾ ਨੇ ਮੰਗੋਲੀਆ ਦੇ ਨਾਲ ਬਾਰਡਰ ਬੰਦ ਕਰ ਦਿੱਤਾ ਸੀ ਔਰ ਉਹ ਲੈਂਡਲੌਕਡ ਉਹਨਾਂ ਦਾ ਸਭ ਕੁਝ ਹੋਇਆ ਔਰ ਉਹਨਾਂ ਨੇ ਮਾਫੀ ਮੰਗ ਕੇ ਨੱਕ ਰਗੜ ਕੇ ਛੁੱਟੇ।
ਜੀ।
ਔਰ ਹੁਣ ਚਾਈਨਾ, ਰਸ਼ੀਆ ਔਰ ਮੰਗੋਲੀਆ 3 ਲੱਖ ਸੋਲਜਰ, ਔਰ ਅਸੀਂ ਪੜ੍ਹਿਆ ਵੀ ਕਿੰਨੇ ਹਜ਼ਾਰ ਏਅਰਕ੍ਰਾਫਟ, ਕਿੰਨੇ ਹਜ਼ਾਰ ਸ਼ਿਪ ਔਰ ਹੈਲੀਕਾਪਟਰ ਇਹਦੇ ਚ ਲੈ ਰਹੇ ਨੇ।
ਜੀ।
ਹੁਣ India ਕੀ ਮੈਚ ਹੈ? ਜੇ ਹੁਣ ਇਹ India ਇਹ ਸਮਝੇ, ਗਿੱਦੜੇ ਸਮਝੇ ਵੀ ਸ਼ੇਰ ਨੇ ਆਪਣਾ ਜੂਠਾ ਜਿਹੜਾ ਖਾਧਾ ਮੇਰੇ ਸਾਹਮਣੇ ਸੁੱਟਿਆ ਤੇ ਮੈਂ ਖਾ ਕੇ ਸ਼ੇਰ ਵਾਂਗ ਮੇਰੀ ਅੱਖ ਲਾਲ ਹੋ ਗਈ, ਤੇ ਇਹ ਤਾਂ ਫਿਰ ਬੱਗੀ ਅੱਖੀਂ ਮਰਨ ਵਾਲੀ ਗੱਲ ਹੈ।
ਸ਼ੇਰ ਬਣਨਾ।
ਔਰ ਚੀਨ ਨੇ ਨਾਲ ਦੀ ਨਾਲ, ਮੈਂ ਹੁਣ ਸਮਾਂ ਸੀਮਾ ਕਰਕੇ ਅੱਗੇ ਨਹੀਂ ਜਾ ਰਿਹਾ, ਉਹਨਾਂ ਨੇ ਉੱਤਰਾਖੰਡ ਦੇ ਵਿੱਚ ਪਿਛਲੇ 2 ਹਫ਼ਤੇ 'ਚ 3 ਵਾਰ ਜਿਹੜੀ ਚਾਈਨੀਜ਼ ਆਰਮੀ ਹੈ, ਲਿਬਰੇਸ਼ਨ ਆਰਮੀ, ਉਹ ਭਾਰਤੀ ਸਰਹੱਦ ਦੇ ਅੰਦਰ ਆ ਕੇ ਆਰਾਮ ਦੇ ਨਾਲ ਆਪਣੀ ਪੈਟਰੋਲਿੰਗ ਕਰਕੇ ਵਾਪਸ ਮੁੜੇ ਨੇ। ਸੋ ਮੈਨੂੰ ਲੱਗਦਾ ਵੀ ਇਹ ਆਪ ਤਾਂ ਇਹਨਾਂ ਨੇ ਦੌੜ ਦੂੜ ਜਾਣਾ, ਪਰ ਇਹ ਆਮ ਲੋਕਾਂ ਨੂੰ ਉੱਥੇ India ਦਿਆਂ ਨੂੰ ਇਹ ਬੱਗੀ ਅੱਖੀਂ ਮਰਵਾਉਣਗੇ, ਇਹੀ ਨਜ਼ਰ ਆ ਰਿਹਾ।
ਜੀ। ਨੋ ਡਾਊਟ ਜੀ। ਡਾਕਟਰ ਸਾਹਿਬ, ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰਦੀ ਹਾਂ, ਵਿਊਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ TV84 ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। TV84 ਸਿੱਖਾਂ, ਕਸ਼ਮੀਰੀਆਂ ਅਤੇ ਭਾਰਤ ਦੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ TV84 ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ tv84.tv ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ TV84 ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਮੇਲ ਵੀ ਕਰ ਸਕਦੇ ਹੋ ਸਾਡੇ ਇਸ ਪਤੇ ਤੇ 36-01 37th Avenue, Long Island City, New York 11101 USA, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 5164060694। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.